ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢੋਟੀਆਂ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਵੀਰ ਗਗਨ ਉਹਨਾਂ ਦਾ ਘਰ ਆ ਹੈਗਾ, ਠੀਕ ਆ ਜੀ, ਹਵੇਲੀਆਂ ਨੇ। ਸੋ ਨੰਬਰ ਆਪਾਂ ਸਕਰੀਨ ਤੇ ਬਿਲਕੁਲ ਉੱਤੇ ਚਲਾ ਦਿਆਂਗੇ। ਵੈਸੇ ਕਿਸੇ ਫਾਰਮਰ ਭਰਾ ਨੇ ਇੱਥੇ ਵਿਜ਼ਿਟ ਕਰਨੀ ਹੈ, ਨੰਬਰਾਂ ਤੇ ਕਾਲ ਕਰਕੇ ਤੁਸੀਂ ਇਸ ਜਗ੍ਹਾ, ਇਸ ਲੋਕੇਸ਼ਨ ਤੇ ਵਿਜ਼ਿਟ ਕਰ ਸਕਦੇ ਜੀ। ਹਰੀਕੇ ਪੱਤਨ ਤੋਂ ਸਿਰਫ ਪੰਦਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਅੱਜ ਤਰੀਕ ਤੁਸੀਂ ਨੋਟ ਕਰ ਲਓ ਸਤਾਰਾਂ ਜਨਵਰੀ ਤੇ ਸਮਾਂ ਮਾਰਨਿੰਗ ਤੇ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਆ। ਵਹਿੜਾਂ ਵੀ ਤੁਹਾਨੂੰ ਦਿਖਾਉਣੀਆਂ ਵੱਡੀ ਗਿਣਤੀ ਦੇ ਵਿੱਚ, ਕੋਈ ਪੰਜ ਚਾਰ ਵਹਿੜਾਂ ਨੇ, ਜਿਹਦੇ ਵਿੱਚੋਂ ਇੱਕ ਹੀ ਵਹਿੜ ਗੱਭਣ, ਇੱਕ ਇਧਰ niliravi ਦੀ ਮੱਝ ਵਿਖਾ ਦਾਂਗੇ ਗੱਭਣ, ਠੀਕ ਆ ਜੀ। ਬਾਕੀ ਮਾਲ ਤਕਰੀਬਨ ਸਾਰਾ ਹੀ ਸੋਇਆ ਸਵਾਇਆ। ਸੋ ਤਕਰੀਬਨ ਇਸ ਵਕਤ ਕਿੰਨੇ ਦਿਨ ਹੋ ਗਏ ਆ, ਠੀਕ ਹੈ ਜੀ, ਕੀ ਸਮਾਂ ਹੈ, ਕਿੰਨੇ ਕਿਲੋ ਇਸ ਵਕਤ ਦੁੱਧ ਆ ਤੇ ਕੀ ਰੇਟ ਪੜਤਾ, ਪੂਰੀ ਡਿਟੇਲ ਦੇ ਵਿੱਚ ਹੀ ਚੱਲਾਂਗੇ ਆਪਾਂ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਤੇ ਬਾਕੀ ਇੱਥੇ ਆਣ ਕੇ ਜਿਹੜੇ ਸੋਏ ਸਵਾਏ ਪਸ਼ੂ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸਭ ਤੋਂ ਪਹਿਲਾਂ ਗਗਨ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ, ਹੋਰ ਕਾਇਮ ਆ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਓਕੇ ਗਗਨ ਵੀਰੇ, ਅੱਜ ਮਾਲ ਜਿਵੇਂ ਆਪਾਂ ਗੱਲ ਕੀਤੀ ਵੀ ਟੋਟਲ ਛੇ ਨਗ ਨੇ।
ਪੌਣੇ ਸੰਧੂ ਸਾਹਿਬ ਅੱਠ ਹੀ, ਤੁਹਾਡੇ ਆਉਣ ਤੋਂ ਪਹਿਲਾਂ ਦੋ ਨਗ ਚਲੇ ਗਏ ਆ।
ਆਹ ਠੀਕ ਆ ਜੀ,
ਹਾਂਜੀ, ਵੱਡੀਆਂ ਵੱਛੀਆਂ ਚਲੇ ਗਈਆਂ, ਦੋਵੇਂ ਗੱਭਣਾਂ ਸੀ।
ਠੀਕ ਆ ਠੀਕ ਆ।
ਹਾਂਜੀ
ਹੁਣ ਇੱਕ ਵੱਛੀ ਆਪਣੇ ਕੋਲ ਜਿਹੜੀ ਹੁਣੇ ਸੂਈ ਹੈ ਤਕਰੀਬਨ ਆ ਜਿਹੜੀ,
ਸੰਧੂ ਸਾਹਿਬ, ਆਪਣੇ ਤੋਂ ਮਤਲਬ ਚਾਰ ਵੱਛੀਆਂ ਸੂਈਆਂ ਵਾ, ਨਾੜੂ ਤੇ ਬੱਚੇ ਸਾਰੀਆਂ ਦੇ।
ਠੀਕ ਆ,
ਇੱਕ ਨੇ ਤੇ ਜੇਰੂ ਹੀ ਪਾਉਣੀ ਹੈ, ਲੇਵੇ ਪੈ ਨਹੀਂ ਬਾਅਦ ਦਸ ਮਿੰਟਾਂ ਜੀ।
ਚਲ
ਇੱਕ ਵੱਛੀ ਗੱਭਣਾ ਤੇ ਇੱਕ ਆਹ ਨੀਲੀ ਦੀ ਝੋਟੀ ਆਪਣੇ ਤੋਂ, ਇਹ ਵੀ ਤਿਆਰ ਹੀ ਆ।
ਠੀਕ ਆ ਭਰਾ, ਠੀਕ ਆ ਠੀਕ ਆ।
ਹਾਂਜੀ,
ਤੇ ਮਾਲ ਜ਼ਿਆਦਾ ਸੋਇਆ ਹੀ ਆਪਣੇ ਕੋਲ ਅੱਜ, ਹਨਾ।
ਮਾਲ ਤਾਂ ਚਾਰ ਨਗ ਸੂਏ ਆ।
ਚਲੋ ਸ਼ੁਰੂਆਤ ਕਰਦੇ ਆ, ਪਹਿਲਾਂ ਇਧਰੋਂ ਕਰ ਲੈਂਦੇ ਹਨਾ, niliravi ਦੀ ਮੱਝ ਤੋਂ।
ਹਾਂਜੀ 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 ਹਾਂਜੀ
ਤੇ ਇਹਦਾ ਗਗਨ ਕੀ ਵੇਰਵਾ ਪ੍ਰੋਪਰ ਕਰੀਏ ਸਾਂਝਾ?
ਸੰਧੂ ਸਾਹਿਬ, ਤਿੰਨ ਚਾਰ ਦਿਨ ਖੜਦੀ ਜੋ, ਬਾਕੀ ਵੀਰਾਂ ਨੇ ਜੱਜਮੈਂਟ ਲਾ ਹੀ ਲੈਣਾ, ਟੇਢਾ ਕੱਟ ਜੋ, ਜਿਹੜਾ ਬਾਰ-ਬਾਰ ਕਹਿੰਦੇ ਲੱਭਦਾ ਬੜਾ ਘਾਟਾ ਆ।
ਅੱਛਾ ਜੀ, ਆਹ ਲੱਭਦਾ ਘਾਟਾ। ਸੂਆ ਕਿੰਨਵਾਂ ਮੈਂ ਇਹਦਾ?
ਸੂਆ ਦੂਜਾ ਜੀ, ਕੋਈ ਤੀਜਾ ਮੰਨ ਕੇ ਸੌਦਾ ਕਰੇ, ਉਹ ਆਪ ਘਰ ਵਾਲੇ ਤੇ ਦੂਜਾ ਹੀ ਆਂਦੇ ਸੀ।
ਦੂਜਾ ਸੂਆ। ਹਾਂ ਠੀਕ ਆ ਜੀ,
ਕੋਈ ਤੀਜਾ ਮੰਨ ਕੇ ਸੌਦਾ ਕਰੇ ਤੇ ਸੂਏ ਨਾਲ ਇੱਕ ਨਾਲ ਕੋਈ ਫਰਕ ਨਹੀਂ ਪੈਣਾ।
ਹਾਂ
ਬਾਕੀ ਦਸ ਗਿਆਰਾਂ ਕਿਲੋ ਦੀ ਇਹਦੀ ਮੰਨ ਲਓ ਪਿਛਲੇ ਸੂਏ ਦੀ ਵੀ ਇਹਨੇ ਚਵਾਈ ਕਰਾਈ ਆ, ਦਿਨ ਚਾਰ ਪੰਜ ਕੱਢ ਦੂਗੀ।
ਲੈ ਜੂਗੀ ਦੇਣਾ ਜੇ ਨਾ। ਠੀਕ ਆ ਬਈ।
ਹਾਂਜੀ
ਲਓ ਜੀ, ਤਿੰਨ ਤੋਂ ਚਾਰ ਕੁ ਦਿਨ ਹਜੇ ਬਾਕੀ ਇਹਦੇ ਸੂਣ ਦੇ, ਤੀਜਾ ਸੂਆ ਹੀ ਮੰਨੋ ਤੁਸੀਂ, ਠੀਕ ਆ ਜੀ। ਸੋ niliravi ਦੇ ਵਿੱਚ ਇਹ ਮੱਝ ਆ ਜਾਂਦੀ ਆ। ਮਾਰਕਿੰਗ ਨਿਸ਼ਾਨੀਆਂ ਪ੍ਰੋਪਰ ਤੁਹਾਡੇ ਸਾਹਮਣੇ ਆ।
ਹਾਂਜੀ,
ਇਧਰ ਆਹ ਬਿੱਲੀ ਮਨਕਣੀ ਅੱਖ, ਆਹ ਵੇਖੋ, ਆਹ ਫੇਸ ਕੁਆਲਿਟੀ ਆ, ਸਿੰਘ ਸੁੰਗ ਦੀ ਆਹ ਬਣਤਰ ਕਰੋ ਚੈੱਕ, ਠੀਕ ਆ।
ਬਸ ਪੁੱਤ ਬਸ ਬਸ। ਹਾਂਜੀ,
ਹਾਂ, ਬੜੇ ਚਿਰਾਂ ਬਾਅਦ ਫਿਰ ਆਈ ਆ niliravi ਦੀ ਮੈਂ। ਹੈ
ਇਹ ਵੀ ਸੰਧੂ ਸਾਹਿਬ ਪਰਸੋਂ ਲਈ ਹਲੇ, ਮੈਂ ਇਹਨੂੰ ਨਾ ਝੱਬੂ ਝੁੱਬੂ ਅੱਜ ਹੀ ਪਾਇਆ, ਤਾਂ ਹੀ ਮਾੜੀ ਝੱਬੂ ਦੀ ਔਲ ਕਰਦੀ ਆ, ਸੰਗਲ ਹੀ ਮੈਂ ਇਹਨੂੰ ਪਿਆ ਰਿਹਾ ਜ਼ਿਆਦਾ।
ਠੀਕ ਆ, ਬਿਲਕੁਲ।
ਹਾਂਜੀ, ਬਾਕੀ ਧਾਰਾਂ ਗਿਆਰਾਂ ਬਾਰਾਂ ਕਿਲੋ ਐ ਸੌਖੀਆਂ ਭਰੀ ਜਾਊਗੀ।
ਹੂੰ ਲਓ ਜੀ, ਠੀਕ ਆ। ਸੋ ਆ ਜਿਹੜੀ ਦੋਸਤੋ ਮੱਝ ਦੀ ਡਿਟੇਲ ਆ ਪ੍ਰੋਪਰ, ਬਾਕੀ ਪਿੰਡੇ ਪੁੰਡੇ ਦੀ ਬਿਲਕੁਲ ਕਰਮ ਵਾਲੀ, ਠੀਕ ਆ ਜੀ, ਬਰੀਕ ਪਤਲਾ ਪਿੰਡਾ।
ਐ ਪਤਲੀ ਸੰਧੂ ਸਾਹਿਬ, ਬਾਕੀ ਦੁੱਧ ਵਾਲੀ ਆ ਮੈਂ।
ਹਾਂ, ਸੋ niliravi ਦੇ ਜਿਹੜੇ ਭਰਾ ਆਪਣੇ ਸ਼ੌਂਕ ਰੱਖਦੇ ਆ।
ਹਾਂਜੀ।
ਸੋ ਆਹ ਫੇਸ ਕੁਆਲਿਟੀ ਹੈ ਤੇ ਬਾਕੀ ਥਣ ਥੁਣ ਆ ਤੁਹਾਡੇ ਸਾਹਮਣੇ। ਅੱਠ ਸੱਤ ਦਿਨ ਲੈ ਜੂ, ਹਫਤਾ ਖੰਡ ਨਾ,
ਨਹੀਂ ਸੰਧੂ ਸਾਹਿਬ, ਦੋ ਤਿੰਨ ਦਿਨ ਹੀ ਲੈਣੇ ਇਹਨੇ, ਜ਼ਿਆਦਾ ਸਮਾਂ ਨਹੀਂ ਲੈਣਾ, ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਸੂ ਪਊਗੀ।
ਵੀ ਜ਼ਿਆਦਾ ਸਮਾਂ ਨਹੀਂ ਹੈਗਾ ਗਾ। ਠੀਕ ਆ।
ਹਾਂਜੀ।
ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਤੁਹਾਨੂੰ ਪਤਾ ਮਾਲ ਵਿਕਦਾ ਨੱਬੇ ਦੀ ਵਿੱਚ ਨੂੰ ਵੇਚ ਲਈਏ, ਆਪਾਂ ਪਚਾਸੀ ਚੋਂ ਛੋਟ ਛੱਪਾ ਹੀ ਕਰਨਾ।
ਆਹ ਯੈਸ ਨੋ ਕਿੰਨੇ ਦੀ?
ਜੈਸ ਨੂੰ ਤਿਰਾਸੀ ਦੀ ਬਸ ਦੇਣੀ ਆ।
ਠੀਕ ਆ ਬਈ।
ਹਾਂਜੀ।
ਲਓ ਜੀ, ਤਿਰਾਸੀ ਹਜ਼ਾਰ ਦੀ ਇਹ ਗਗਨਾਂ ਦਾ ਵੀ ਯੈਸ ਨੋ ਦੇਣੀ ਆ। ਸੋ niliravi ਦੇ ਵਿੱਚ ਇਹ ਮੱਝ ਤੁਹਾਨੂੰ ਦਿਖਾ ਦਿੱਤੀ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਐ ਕਾਗਜ਼ ਵਰਗੀ ਚਮੜੀ ਪਤਲੀ ਆ, ਕਰਮ ਵਾਲੀ ਦੁੱਧ ਵਾਲੀ ਆ ਝੋਟੀ ਬਹੁਤ ਜ਼ਿਆਦੀ।
ਹਾਂ ਨਹੀਂ, ਮੈਂ ਚੰਗੀ ਆ, ਚਲੋ ਠੀਕ ਆ।
ਹਾਂ, ਬਾਕੀ ਹੋਰ ਇਹਨੇ ਬਣ ਜਾਣਾ ਕਰਮ ਵਾਲੀ ਨੇ ਬੜੀ ਹਲੇ।
ਸੋ ਬਾਕੀ ਸਹੀ ਆ। ਤੇ ਆ ਕਰੋ ਚੈੱਕ, ਠੀਕ ਆ। ਅੱਗੇ ਸੈਕਿੰਡ ਨੰਬਰ ਤੇ ਆ ਜਿਹੜੀ ਵੈੜ ਆਪਣੇ ਕੋਲ ਹੁਣੇ ਸੂਈ, ਕਿੰਨਾ ਟਾਈਮ ਹੋ ਗਿਆ ਇਹਨੂੰ?
ਸੰਧੂ ਸਾਹਿਬ ਇਹਨੂੰ ਦੋ ਕੁ ਘੰਟੇ ਹੋਏ ਸੂਈ ਨੂੰ, ਬਸ ਜੇਰ ਇਹਨੇ ਵੀਡੀਓ ਚੱਲਦੀ ਚੱਲਦੀ ਚ ਪੈ ਜਾਣੀ ਆ।
ਹਾਂ ਠੀਕ ਆ ਬਈ,
ਬਹੁਤ ਠੰਡੀ ਆ, ਸਤਾਰਾਂ ਅਠਾਰਾਂ ਕਿਲੋ ਦੀ ਇਹਨੇ ਪਹਿਲਾਂ ਨੇ ਵੀ ਚਵਾਈ ਕਰਾਈ ਆ।
ਠੀਕ ਆ, ਠੀਕ ਆ।
ਹਾਂ, ਦੂਜਾ ਸੂਆ ਵਾ, ਮੂੰਹੋਂ ਦੰਦੀ ਵੀ ਹਲੇ ਦੰਦਾਂ 'ਚ ਹੀ ਹੋਊਗੀ, ਛਿੱਗੀ ਹੋਊਗੀ, ਬਹੁਤ ਠੰਡੀ ਠਾਰ ਵਾ, ਕੋਈ ਲੱਤ ਛੱਡ ਮਾਰਨ ਵਾਲਾ ਪਤਾ ਹੀ ਕੋਈ ਨਹੀਂ ਇਹਨੂੰ ਕਰਮ ਵਾਲੀ ਨੂੰ।
ਹੂੰ ਠੀਕ ਆ ਜੀ। ਹੂੰ ਹੂੰ
ਹਲੇ ਸੰਧੂ ਸਾਹਿਬ ਜ਼ਿਆਦਾ ਨਹੀਂ, ਬੱਚੇ ਨੂੰ ਚੰਗਾ ਕੇ ਮੈਂ ਢਾਈ ਤਿੰਨ ਕਿਲੋ ਚੋਈ ਆ।
ਹੂੰ ਬੱਚਾ ਮਗਰ ਕੇ ਬੱਚੀ ਆ?
ਵੱਛੀ ਵੱਛੀ ਆ, ਵੱਛੀ ਵੱਛੀ।
ਬੱਚੀ ਹੈ। ਲਓ ਜੀ, ਬੱਚੀ ਮਗਰ ਆ।
ਹਾਂ
ਸੋ ਦੂਜਾ ਸੂਆ ਇਹ ਵੈੜ ਭਰਾਵਾਂ ਨੂੰ ਦਿਖਾ ਰਿਹਾ, ਬਾਕੀ ਥਣ ਗੁੰਨ ਪੂਰਾ ਕਾਇਮ ਆ।
ਸੰਧੂ ਸਾਹਿਬ ਬੈਠਾ ਨਹੀਂ ਜਾਂਦਾ ਬੈਠ ਤੋਂ, ਤਾਂ ਕਰਕੇ ਤਿੰਨ ਕਿਲੋ ਲੈ ਚੋਈ ਆ, ਬੱਚਾ ਬੁੱਚਾ ਚੰਗਾ ਕੇ।
ਠੀਕ ਆ। ਬਾਕੀ ਆ ਥਣ ਵੇਖੋ, ਠੀਕ ਆ ਜੀ।
ਆ ਜਾ ਪੁੱਤ ਆ ਜਾ। ਬਾਕੀ ਸੰਧੂ ਸਾਹਿਬ ਹੈ ਢੂਡ ਕੋਈ ਨਿੱਕੀ ਨਾ ਦੀ ਮੰਨੇ, ਬਾਕੀ ਮਗਰਲੇ ਪਾਸੇ ਵੇਖੋ ਕੀ ਕਰੀ ਫਿਰਦੀ ਆ।
ਹਾਂ ਲਓ ਜੀ, ਨਹੀਂ ਹਾਈਟ ਤਾਂ ਮੀਡੀਅਮ ਹੀ ਹੁਣ, ਜਿੱਡੀ ਕਿ ਹੈਗੀ ਓਡੀ ਦੱਸੀ ਆ, ਮੀਡੀਅਮ ਹੀ ਆ।
ਮੈਂ ਨਾ ਮੀਡੀਅਮ ਮੰਨੇ, ਪਰ ਮਗਰਲਾ ਹਿੱਸਾ ਨਹੀਂ ਮੀਡੀਅਮ ਮੰਨਣ ਦਊਗਾ।
ਹਾਂ ਹਾਂ ਨਹੀਂ ਚਲੋ।
ਵੱਡੀਆਂ ਵੱਡੀਆਂ ਗਾਵਾਂ ਨੂੰ ਸਾਈਡ ਤੇ ਲਾਊਗੀ, ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਸੌਖਾ ਭਰ ਦੂਗੀ।
ਹੂੰ
ਬਸ ਇੱਥੇ ਹੀ ਆ ਬੱਚਾ ਤੇਰਾ, ਆ ਲਿਆ ਆ ਲਿਆ। ਉਹ ਇੱਥੇ ਹੀ ਆ ਬੱਚਾ ਤੇਰਾ, ਏਦਾਂ ਹੀ ਇਹਦੇ ਵੀ ਬੱਚਾ ਉੱਡ ਚੱਲਿਆ।
ਹਾਂ
ਆ ਲੈ।
ਲੈ ਵੀ। ਸੋ ਆਇਆ ਕਰਮ ਵਾਲੀ ਸੀਲ ਸਲਾਗਾ ਹਨਾ, ਬੱਚਾ ਪੂਰਾ ਠੀਕ ਠਾਕ ਤੰਦਰੁਸਤ ਪੂਰਾ।
ਮੈਂ ਨਾ ਜਿੱਦਾਂ ਬੱਚਾ ਪੂਰਾ ਕਾਇਮ ਆ ਤੇ ਬੱਚੇ ਨੂੰ ਐ ਦੁੱਧ ਨਾਲ ਰਜਾਇਆ, ਜਿੱਦਾਂ ਮਰਜ਼ੀ ਵੱਛੀ ਦੇ ਥੱਲੇ ਬੈਠੇ ਰਹੋ।
ਹਾਂ ਹਾਂ ਹਾਂ
ਵੇਖੋ ਲੱਤ ਲੁੱਤ ਮਾਰਨ ਵਾਲੀ ਨਹੀਂ ਲਈਦੀ।
ਹਾਂ ਨਹੀਂ ਚੰਗੀ ਗੱਲ ਆ, ਗਲਤ ਪਸ਼ੂ ਕਿਹੜੀ ਗੱਲੋਂ ਲੈਣਾ।
ਬਾਕੀ ਸੰਧੂ ਸਾਹਿਬ ਜਿਹੜਾ ਮਰਜ਼ੀ ਚੰਗੀ ਕੋਈ ਸਾਂਭੂ ਵੀਰ, ਭਾਵੇਂ ਵੀਹ ਕਿਲੋ ਦੁੱਧ ਵੀ ਚੋਲੇ, ਸਤਾਰਾਂ ਅਠਾਰਾਂ ਦੀ ਗਰੰਟੀ ਦੇ ਕੇ ਵੈਟ ਭੇਜ ਦਾਂਗੇ।
ਹੂੰ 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 ਨਹੀਂ ਚੰਗੀ ਹੈ ਚੋਣ ਚਾਣ ਹੈ।
ਹਾਂ, ਬਾਹਲੀ ਜ਼ਿਆਦੀ ਚੰਗੀ, ਹਲੇ ਢਾਈ ਤਿੰਨ ਕਿਲੋ ਚੋਈ ਆ।
ਠੀਕ ਆ। ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਪੈਂਹਠ ਚ ਛੋਟ ਛੱਪਾ ਕਰ ਦਈਏ, ਯੈਸ ਨੋ ਬਾਹਰ ਦੀ ਦੇਣੀ ਆ ਬਿਲਕੁਲ ਹੀ।
ਯੈਸ ਨੋ, ਯੈਸ ਨੋ, ਹਾਂ ਨਾ। ਬਾਹਠ ਦੀ।
ਹਾਂ
ਲਓ ਜੀ, ਇਹ ਬਾਹਠ ਹਜ਼ਾਰ ਦੀ ਫਾਈਨਲ ਮਿਲ ਜੂਗੀ। ਦੂਜਾ ਸੂਆ ਵੈੜ ਆ ਮਗਰ ਵੱਛੀ ਜਿਹਦੇ।
ਵੱਛੀ ਮਗਰ ਜੋ। ਚੱਲ ਓਏ, ਹਲੇ ਪੂਰੇ ਪੈਰ ਨਹੀਂ ਲਾਉਂਦੀ, ਹਲੇ ਸੂਈ ਜੋ ਤਾਜੀ ਆ ਨਾ।
ਠੀਕ ਆ, ਬਿਲਕੁਲ ਬਿਲਕੁਲ।
ਹਾਂ,
ਸੋ ਨਿਊ ਬੋਰਨ ਆ ਬੱਚਾ, ਠੀਕ ਆ, ਜੇ ਚੰਗੀ ਤਰ੍ਹਾਂ ਚਲੋ ਖੜਾ ਨਹੀਂ ਹੁੰਦਾਗਾ ਬੱਚਾ। ਤੇ ਇਹ ਯੈਸ ਨੋ ਬਾਹਠ ਹਜ਼ਾਰ ਦੀ, ਠੀਕ ਆ।
ਬਾਕੀ ਜੇਰ ਦੀ ਵੀਡੀਓ ਬਣਾ ਲਾਂਗੇ, ਜੇਰ ਤੁਰੀ ਆ।
ਹਾਂ ਨਹੀਂ ਪਾ ਦੂਗੀ ਹੋਰ ਅੱਧੇ ਘੰਟੇ ਤੱਕ ਹੈ।
ਹਾਂਜੀ, ਪੈ ਜਾਣੀ ਪੈ ਜਾਣੀ ਆ।
ਅੱਗੇ ਆਪਣੇ ਕੋਲ ਗਗਨ ਆ ਗੱਭਣ ਆ ਗਈ ਬੈੜ।
ਇਹ ਗੱਭਣ ਆ ਗਈ ਸੱਤ ਅੱਠ ਦਿਨਾਂ ਦੀ ਕੱਚੀ ਜੋ, ਬਹੁਤ ਜ਼ਿਆਦੀ ਚੰਗੀ, ਦੂਜਾ ਸੂਆ ਇਹਦਾ ਵੀ।
ਠੀਕ ਆ। ਸੂਆ ਕਿਵੇਂ ਆ? ਦੂਜਾ ਸੂਆ।
ਹਾਂਜੀ
ਲਓ ਵੀ ਅੱਠ ਸੱਤ ਕੁ ਦਿਨ ਅਜੇ ਦਾ ਸਮਾਂ ਬਾਕੀ ਆ ਬੈੜ ਦਾ, ਦੂਜਾ ਸੂਆ ਬੈੜ ਨੇ ਸੂਣਾ।
ਹਾਂਜੀ।
ਆਹ ਵੇਖੋ ਰੰਗ ਬਾਜ ਕਰਮਾਂ ਦੀ, ਠੀਕ ਆ।
ਬਹੁਤ ਚੰਗੀ ਸੰਧੂ ਸਾਹਿਬ,
ਹਾਂ, ਕਰੋ ਚੈੱਕ, ਠੀਕ ਆ। ਆਹ ਦੇਖੋ, ਹਾਂ ਚੰਗੀ ਆ ਬੱਚੀ ਹੈ ਨਾ।
ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ।
ਸੋ ਸਫਾਈਆਂ ਸਫਾਈਆਂ ਬਹੁਤ ਆ ਬਾਕੀ।
ਮੈਂ ਨਾ ਲੈ ਬਹਾਨਾ ਬੜਾ ਵੱਛੀ ਨੇ ਥੱਲਿਓ,
ਹਾਂ, ਆਇਆ ਠੰਡੀ ਠੁੰਡੀ ਉਤਰਾ ਪੂਰੀ ਧੀਰੀ।
ਮੈਂ ਨਾ ਕੋਈ ਗੱਲ ਨਹੀਂ ਵੇ, ਜਿੱਦਾਂ ਮਰਜ਼ੀ ਫੇਰੋ।
ਹੱਥ ਤੂੰ ਫੇਰ ਕੇ ਵਿਖਾ ਦੀ ਮਾੜਾ ਜਿਹਾ।
ਲੋ ਐ ਠੰਡੀ ਠਾਰ, ਉਹੋ ਜੀ ਨਹੀਂ ਕੋਈ ਸ਼ੂਕਰ ਸ਼ਾਕਰ ਵਾਲਾ ਪਾਣੀ। ਬਾਕੀ ਢਿੱਲਾਂ ਬਹੁਤ ਜ਼ਿਆਦੀਆਂ ਵੇ, ਸਾਰੀ ਬਹਾਨਾ ਹੀ ਆ ਨਾ ਕਰਮ ਵਾਲੀ ਨੂੰ।
ਠੀਕ ਆ, ਚਲੋ ਜੀ।
ਹਾਂਜੀ, ਮੁੱਲ ਸੰਧੂ ਸਾਹਿਬ ਅਠਵੰਜਾ ਕਰੀਏ, ਪਚਵੰਜਾ ਚ ਛੋਟ ਛਾੜ ਕਰ ਦਈਏ, ਤਰਵੰਜਾ ਦੀ ਦੇ ਦਾਂਗੇ ਬਿਲਕੁਲ ਹੀ।
ਤੇ ਇਹ ਗਗਨ ਕੀ ਮੁੱਲ ਫਿਰ? ਪਚਵੰਜਾ ਚੋਂ ਹਾਂ ਨਾ ਹੈ।
ਹਾਂ ਨਾ ਹੀ।
ਲਓ ਜੀ, ਤਰਵੰਜਾ ਹਜ਼ਾਰ ਦੀ ਆ ਫਾਈਨਲੀ ਮਿਲ ਜੂਗੀ ਯੈਸ ਨੂੰ।
ਹਾਂ
ਸੋ ਅਠਵੰਜਾ ਮੁੱਲ, ਡਿਮਾਂਡ ਕੁਛ ਵੀ ਆ, ਤਰਵੰਜਾ ਹਜ਼ਾਰ ਲੈਣ ਦੇਣ। ਸੋ ਇਹ ਵੈੜ ਦੀ ਡਿਟੇਲ ਆ, ਬਾਕੀ ਕਰ ਲਿਓ ਸੰਪਰਕ। ਗੱਭਣਾ ਲੈ ਜੂ ਹਫਤਾ ਖੰਡ ਜੇ ਸਮਾਂ, ਠੀਕ ਆ।
ਹਾਂਜੀ,
ਤੇ ਇੱਧਰ ਆਪਣੇ ਕੋਲ ਆ ਗਈ ਇੱਕ ਚੌਥੇ ਨੰਬਰ ਤੇ, ਇਹ ਇਹ ਵੱਛੀ ਸੂਈ ਹੈ।
ਇਹ ਸੰਧੂ ਸਾਹਿਬ ਦੂਜਾ ਦੂਜਾ ਸੂਆ ਦੰਦਾਂ ਦੇ ਜੋ ਦੰਦੀ ਛੇ ਦੰਦ ਹੋਊਗੀ ਪਿਓਰ।
ਠੀਕ ਆ, ਦੰਦੀ ਕਿਵੇਂ ਆ? ਠੀਕ ਆ ਜੀ।
ਇਹ ਸੂਈ ਨੂੰ ਅੱਜ ਸੱਤਵਾਂ ਅੱਠਵਾਂ ਦਿਨ ਹੋ ਗਿਆ, ਵੱਛੀ ਮਗਰ ਚ ਇਹਦੇ ਸੂਆ ਦੂਜਾ।
ਸੂਆ ਸੂਆ ਦੂਜਾ ਹੈ। ਹਾਂ
ਹੁਣ ਇੱਥੇ ਕੋਈ ਆਊਗਾ ਤੇ ਪੰਦਰਾਂ ਕਿਲੋ ਦੁੱਧ ਬਣਾ ਦੂੰਗਾ, ਆਨਲਾਈਨ ਕੋਈ ਮੰਗਾਊਗਾ ਚੌਦਾਂ ਦੀ ਗਾਰੰਟੀ ਦੇ ਕੇ ਭੇਜੂੰਗਾ।
ਹਾਂ ਠੀਕ ਆ। ਹਾਂ ਠੀਕ ਆ ਭਰਾ,
ਤੇਰਾਂ ਕਿਲੋ ਵੀ ਦੁੱਧ ਨਿਕਲੇ ਅਗਲੇ ਦੇ ਘਰ ਜਾ ਕੇ ਕਿਰਾਏ ਸਮੇਤ ਵੈੜ ਇੱਥੇ ਮੰਗਾਊਂਗਾ।
ਪੰਜਾਂ ਸੱਤਾਂ ਕੁ ਦਿਨਾਂ ਦੀ ਸੂਈ ਹੈ।
ਆਵੇ ਮੈਂ ਨਾ ਵੱਛੀ ਮਗਰ ਆ ਦੇ, ਅੱਜ ਸੱਤਵਾਂ ਅੱਠਵਾਂ ਦਿਨ ਹੋਇਆ ਜੋ।
ਠੀਕ ਆ। ਲਓ ਵੀ ਅੱਠਾਂ ਸੱਤਾਂ ਦਿਨਾਂ ਦੀ ਸਾਰੀ ਸੂਈ ਹੈ, ਚੌਦਾਂ ਕਿਲੋ ਬਣਾ ਦਈਏ।
ਹਾਂਜੀ, ਪੰਦਰਾਂ ਜੇ ਕੋਈ ਇੱਥੇ ਆ ਕੇ ਦੋ ਟਾਈਮ ਚ ਉਹ ਪੰਦਰਾਂ ਬਣਾ ਕੇ ਦਊਂ, ਤੇ ਜੇ ਮੰਨ ਲਓ ਕੋਈ ਆਨਲਾਈਨ ਭੇਜੂ ਫਿਰ ਚੌਦਾਂ ਦੀ ਗਾਰੰਟੀ ਦੇ ਕੇ ਭੇਜ ਦੂੰਗਾ,
ਹਾਂ ਹੂੰ ਠੀਕ ਆ ਬਈ।
ਕੋਈ ਵੰਗਾ ਪਾਉਣ ਦੀ ਨਹੀਂ ਲੋੜ।
ਲਓ ਜੀ, ਸੋ ਚੌਦਾਂ ਦੀ ਦੋਸਤੋ ਗਾਰੰਟੀ ਤਸੱਲੀ ਤੇ ਆਨਲਾਈਨ ਕੋਈ ਭਰਾ ਸੌਦਾ ਕਰਦਾ, ਠੀਕ ਆ ਜੀ।
ਕਾਲਾ ਥਣ ਲੱਗਾ ਕਰਮਾਂ ਵਾਲੀ ਨੂੰ, ਵੇਖੋ ਠੰਡੀ ਠਾਰ, ਮੇਰੀ ਫਰਿੱਜ ਹੀ ਆ।
ਹਾਂ, ਆ ਵੇਖ ਠੰਡ ਬੜੀ ਹੈ, ਫਰਿੱਜ ਨਾਲ ਲੈ ਆਉਣ ਲਾ।
ਮੈਂ ਨਾ ਅੱਜ ਨਵਾਈਆਂ ਫਿਰ ਤੇ ਅੱਜ ਮੈਂ ਤੁਹਾਡੀ ਲਾਈਏ ਕਰਾਂ ਮਾੜੀ ਮੋਟੀ ਛੋਈ ਛਾਈ, ਮੈਂ ਨਵਾਉਣੋਂ ਹੀ ਭੁੱਲ ਗਿਆ ਸੀ।
ਹਾਂ ਹਾਂ ਸਹੀ ਹੈ।
ਇੱਥੇ ਹੀ ਆ ਬੱਚਾ ਤੇਰਾ, ਇੱਥੇ ਹੀ ਆ। ਬਸ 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 ਲੈ
ਲਓ ਜੀ, ਠੀਕ ਹੈ ਜੀ। ਬਾਕੀ ਥਣ ਤੁਹਾਨੂੰ ਬਹੁਤ ਵਧੀਆ ਲੱਗਾ ਬੱਚੀ ਨੂੰ। ਉਹ ਦੂਜਾ ਸੂਆ ਵੈੜ ਆ ਤੇ
ਚੁਆ ਹੀ ਬੜਾ ਵਧੀਆ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ, ਕੋਈ ਕਰਮ ਵਾਲੀ ਦੇ ਕੋਈ ਉਹੋ ਜਿਹੀ ਨਹੀਂ ਗੱਲਬਾਤ ਹੋਊਗੀ, ਐ ਠੰਡੀ ਠਾਰ ਹੋਊਗੀ, ਜਿੱਦਾਂ ਮਰਜ਼ੀ ਹੱਥ ਲਾਈ ਜਾਵੇ।
ਹੂੰ ਹੂੰ ਆ ਸਹੀ ਆ। ਨਹੀਂ ਵੈੜ ਵੀ ਚੰਗੀ ਆ, ਸਾਫ਼ ਹੈ ਕਿ।
ਮੈਂ ਨਾ ਇੱਧਰ ਦੇਖੋ ਚੱਡਾ ਬੜਾ ਵਧੀਆ ਲੱਗਾ ਕਰਮ ਵਾਲੀ ਨੂੰ।
ਹਾਂ ਸਹੀ ਆ। ਲਓ ਵੀ ਸਿਰਫ ਅੱਠਾਂ ਸੱਤਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ, ਠੀਕ ਆ। ਤੇ ਇਧਰੋਂ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ। ਆਹ ਵੇਖੋ, ਠੀਕ ਹੈ ਭਰਾ, ਤੇ ਇਹਦਾ ਗਗਨ ਮੁੱਲ?
ਮੁੱਲ ਨਹੀਂ ਕਰਨਾ ਸੰਧੂ ਸਾਹਿਬ, ਇਹਦੀ ਵੀ ਪਚਵੰਜਾ ਚ ਛੋੜ ਹੀ ਕਰ ਦੇਣੀ ਆ। ਉੜਦੀਆਂ ਵਾਲੇ ਕੰਮ ਹੀ ਕਰਨੇ ਅੱਜ।
ਹਾਂ ਨਾ ਕਿੰਨੇ ਦੀ?
ਹਾਂ ਨਾ ਇਹ ਵੀ ਤਰਵੰਜਾ ਦੀ।
ਤਰਵੰਜਾ ਦੀ।
ਆ ਬਿਲਕੁਲ ਉਹ ਦੇਣੀ ਆ, ਕੋਈ ਬਵੰਜਾ ਨਾ ਆਖੇ ਮੁੜ ਕੇ।
ਠੀਕ ਆ ਬਈ। ਲਓ ਜੀ, ਸਿਰਫ ਤਰਵੰਜਾ ਹਜ਼ਾਰ ਦੀ ਇਹ ਮਿਲ ਜੂਗੀ। ਮਗਰ ਦੇ ਬੱਛੀ, ਬੱਚਾ ਤੁਹਾਨੂੰ ਦਿਖਾਤਾ ਆ, ਕਰੋ ਚੈੱਕ। ਠੀਕ ਆ, ਅੱਗੇ ਆ ਕਿਵੇਂ ਆ ਬੈੜ?
ਦੂਜਾ ਸੂਆ, ਪਰਸੋਂ ਰਾਤ ਦੀ ਸੂਈ, ਵੱਛਾ ਮਗਰ।
ਹੂੰ
ਹੁਣ ਪੰਦਰਾਂ ਕਿਲੋ ਨੈਟ ਬੋਲਾ ਤਿਆਰ ਹੋਊਗਾ, ਅਠਾਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜ ਦੂੰ ਵੱਛੀ ਦੀ।
ਪਰਸੋਂ ਦੀ। ਠੀਕ ਆ।
ਦੰਦਾਂ 'ਚ ਹੋਊਗੀ ਵੱਛੀ।
ਹੁਣ ਪੰਦਰਾਂ ਕਿਲੋ।
ਪੰਦਰਾਂ ਕਿਲੋ ਦੋ ਟਾਈਮ ਚਵਾ ਕੇ ਦਊਂਗਾ, ਟਾਈਮ ਤੋਂ ਟਾਈਮ।
ਹੂੰ ਹੂੰ ਠੀਕ ਆ ਭਰਾ।
ਵੱਛੀ ਸਮੇਤ ਹੋਊਗਾ ਸੰਧੂ ਸਾਹਿਬ, ਮੁੜ ਕੇ ਨਿਆਣਾ ਪਾ ਕੇ ਬਹਿ ਜਾਂਦੇ, ਤੂੰ ਤੇ ਕੱਲੀ ਦਾ ਆਖਿਆ ਸੀ।
ਠੀਕ ਆ।
ਬੱਚਾ ਤੇ ਨਾਲ ਹੀ ਜਾਣਾ ਮਾਂ ਦੇ।
ਆ ਬੱਚੇ ਸਮੇਤ ਹੀ ਪੰਦਰਾਂ ਕਿਲੋ।
ਦੂਜਾ ਸੂਆ, ਪਰਸੋਂ ਰਾਤ ਦੀ ਸੂਈ ਜੋ।
ਠੀਕ ਆ। ਲਓ ਜੀ, ਕਰੋ ਚੈੱਕ। ਠੀਕ ਆ, ਬਾਕੀ ਪੱਧਰ ਪੁੱਧਰ ਬਹੁਤ ਜ਼ਿਆਦੀ ਆ ਲੇਵੇ ਦੀ।
ਮਰਜ਼ੀ ਵੰਗਾ ਪਾਓ ਤੇ ਮਰਜ਼ੀ ਨਾ ਪਾਓ।
ਤੇ ਹਾਂ, ਹੋਰ ਵੀ ਤਿੰਨ ਕੁ ਦਿਨ ਹੀ ਇਹਨੂੰ ਅਜੇ।
ਸੰਧੂ ਸਾਹਿਬ ਪਰਸੋਂ ਰਾਤ ਦੀ ਸੂਈ, ਹਲੇ ਤੇ ਵੈੜ ਨੇ ਪੁੜੇ ਵੀ ਨਹੀਂ ਸਵਾਦ ਨਾ ਚੁੱਕੇ ਇਹਦੇ।
ਹਾਂ
ਹਲੇ ਤਾਂ ਭਲਾ ਭੁਲਾ ਵੀ ਕਰਮ ਵਾਲੀ ਦੇ।
ਹਾਂ,
ਵੇਖੋ ਠੰਡੀ ਸੀਲ ਕਿੱਡੀ ਆ।
ਲੈ ਵੀ ਲੇਵਾ ਵੇਖੋ ਕਿੱਥੋਂ ਸਟਾਰਟ ਹੁੰਦਾ ਹੈ।
ਮੈਂ ਨਾ ਵੀ ਧੁੰਨ ਤੋਂ ਲੈ ਕੇ ਪਿੱਛੇ ਨੂੰ ਤਾਂ ਨੂੰ ਚਾੜੀ ਫਿਰਦੀ ਆ।
ਹਾਂ
ਚਵਾ ਲੱਗਾ ਕਿਤੇ ਗੱਲਾਂ ਹੀ ਗਾਂ, ਨੀਂਦਾਂ ਆਉਂਦੀਆਂ ਨੀਂਦਾਂ।
ਹੂੰ ਸੋ ਹਾਈਟ ਹਾਈਟ ਇਹਦੀ ਮੀਡੀਅਮ ਆ। ਠੀਕ ਆ ਜੀ, ਹੈ ਵੀ ਕ੍ਰਾਸ ਆ ਜਰਸੀ ਐਚ ਐਫ ਦਾ।
ਇਹ ਜਰਸੀਆਂ ਹੀ ਆ ਵਿੱਚ ਦੋ ਤਿੰਨ।
ਹੂੰ ਹੂੰ
ਬਹੁਤ ਚੰਗੀ ਸੰਧੂ ਸਾਹਿਬ, ਬਾਹਲਾ ਜ਼ਿਆਦਾ ਚਵਾ ਲੱਗਾ ਤੇ ਵੱਛੀ ਦੁੱਧ ਮਹਾਰਾਜ ਸੁੱਖ ਰੱਖੇ ਵੀਹ ਕਿਲੋ ਨੂੰ ਮੱਥਾ ਮਾਰ ਦੂਗੀ, ਜਿਹੜੇ ਹਿਸਾਬ ਨਾਲ ਸਟਾਰਟਿੰਗ ਹੀ ਆ ਵੱਛੀ ਦੀ।
ਹੂੰ ਹੂੰ ਠੀਕ ਹੈ ਜੀ। ਇਹਦਾ ਮੁੱਲ ਗਗਨ ਕੀ ਕੀਤਾ ਵੀਰ?
ਮੁੱਲ ਸੰਧੂ ਸਾਹਿਬ ਪੈਂਹਠ ਕਰੀਏ, ਬਾਹਠ ਦੀ ਦੇ ਦਾਂਗੇ, ਇਕਾਹਠ ਦੀ ਜੈਸ ਨੂੰ ਦੇ ਦਾਂਗੇ।
ਇਕਾਹਠ ਹਜ਼ਾਰ ਦੀ।
ਹਾਂ ਆਵੇ ਆੜ ਆੜ ਆਵੇ ਆੜ।
ਠੀਕ ਆ। ਬੱਚਾ ਮਗਰ। ਅੱਛਾ ਅੱਛਾ। ਲਓ ਜੀ, ਆਹ ਬੱਚਾ ਮਗਰ ਇਹਦੇ। ਠੀਕ ਆ ਜੀ, ਨਾਲ ਬੱਚਾ ਜੀ।
ਹਾਂ ਨਾੜੂ ਵੀ ਨਾਲ ਹੀ ਆਵੇ, ਆਵੇ ਨਾੜੂ ਨਾਲ ਜੋ ਆਵੇ।
ਠੀਕ ਆ ਠੀਕ ਆ। ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ। ਠੀਕ ਆ।
ਹਾਂਜੀ
ਸੋ ਦੁੱਧ ਕਰਮਾਂ ਵਾਲੀ ਚਲੋ ਚਵਾ ਜੂਗੀ, ਜਿਹੋ ਜਿਹੀ ਕੋਈ ਭਰਾ ਸੇਵਾ ਕਰ ਲਊਗਾ। ਇਸ ਵਕਤ ਸੋਲਾਂ ਪੰਦਰਾਂ ਚੌਦਾਂ ਹੀ ਹਨਾ।
ਪੰਦਰਾਂ ਕਿਲੋ ਪੱਕਾ ਐ ਦੁੱਧ ਹੋਊਗਾ, ਪੰਦਰਾਂ ਕਿਲੋ ਜਿਹੜਾ ਭਾਂਡੇ 'ਚ ਪਾ ਦੇਣਾ ਆਪਾਂ।
ਠੀਕ ਆ ਜੀ, ਠੀਕ ਆ।
ਹਾਂਜੀ
ਇਹ ਤੋਂ ਬਾਅਦ ਆ ਗਗਨ ਆ ਵੈੜ ਆ ਗਈ ਆਪਣੇ ਕੋਲ ਇੱਕ।
ਸੰਧੂ ਸਾਹਿਬ ਦੂਜਾ ਸੂਆ ਜੋ, ਤਿੰਨਾਂ ਦਿਨਾਂ ਦੀ ਵਹਿੜ ਸੂਈ ਥੱਲੇ ਹੁਣ ਉੱਨੀ ਕਿਲੋ ਬੋਲਾ ਹੋਊਗਾ।
ਹਾਂ, ਉੱਨੀ ਕਿਲੋ।
ਹਾਂ ਦੋ ਟਾਈਮ ਬਣਾ ਕੇ ਦਊਂਗਾ।
ਲਓ ਜੀ, ਤਿੰਨਾਂ ਦਿਨਾਂ ਦੀ ਸੂਈ ਥੱਲੇ ਉੱਨੀ ਕਿਲੋ।
ਆਵੇ ਵੱਛੇ ਦਾ ਨਾੜੂ ਨਾਲ ਜੋ ਡੱਬਾ ਜੋ ਇਹਦਾ।
ਹੂੰ ਆਹ ਬੱਚਾ ਇਹਦਾ ਡੱਬਾ ਮੇਲ ਕਾਫ।
ਹਾਂ ਡੱਬਾ ਸੂ ਸੂਆ ਸੰਧੂ ਸਾਹਿਬ ਹੋ ਸਕਦਾ ਤੀਜਾ ਵੀ ਹੋਵੇ,
ਸੂਆ ਤੀਜਾ ਹੋਊਗੀ। ਹਾਂ
ਉਹ ਤਾਂ ਉਹਦਾ ਦੂਜਾ ਹੀ ਆਂਦੇ, ਆਪਾਂ ਤੀਜਾ ਮੰਨ ਕੇ ਵੇਚਾਂਗੇ।
ਠੀਕ ਆ।
ਹੁਣ ਅਠਾਰਾਂ ਕਿਲੋ ਲਾ ਲਓ, ਉੱਨੀ ਲਾ ਲਓ, ਐ ਠੰਡਾ ਬੋਲਾ ਹੋਊਗਾ।
ਹੂੰ
ਵੱਡੀ ਵਹਿੜ ਆ ਸੰਧੂ ਸਾਹਿਬ, ਛੋਟੀ ਨਹੀਂ ਆ। ਮਰਜ਼ੀ ਵੰਗਾ ਪਾਓ ਤੇ ਮਰਜ਼ੀ ਨਾ ਪਾਓ, ਬਹੁਤ ਜ਼ਿਆਦੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਵੱਛੀ ਦੇ ਥੱਲੇ ਬੈਠੇ ਰਹੋ।
ਠੀਕ ਆ। ਹਾਂ, ਇਹ ਕੱਦ ਕੁੱਦ ਵੀ ਚੰਗਾ।
ਵੇਖੋ
ਠੀਕ ਆ, ਲੈ ਮੋੜ ਲਾ ਵੀਰ। ਠੀਕ ਆ ਜੀ।
ਆ ਜਾ ਪੜਿਆ।
ਸੋ ਹਾਂ, ਕੱਦ ਕੁੱਦ ਦਾ ਪੂਰਾ ਵੱਡਾ, ਠੀਕ ਆ, ਹਾਈਟ ਕੱਦ ਵੱਡਾ।
ਵੱਡੀ ਵੱਡੀ ਆ ਜੀ, ਵੱਡੀ।
ਚਲੋ ਤੀਜਾ ਸੂਆ ਬੈੜ ਤੇ ਬੱਚਾ ਮਗਰ ਇਹਦੇ ਕੋਈ ਅਠਾਰਾਂ ਉੱਨੀ ਕਿਲੋ ਬੋਲਾ ਵੀਰ ਨੇ ਦੱਸਿਆ ਵੀ ਤੀਜਾ ਹੀ ਦੇਣੇ ਅੱਜ।
ਹਾਂਜੀ,
ਮੁੱਠੀ ਥਣ ਨੋਕਲਾ ਪੂਰਾ। ਚੋਣ ਚਾਣ ਚਲੋ ਐਨੀਮਲ ਜਾਨਵਰ ਸਾਰੇ ਚੰਗੇ ਆ, ਚਲੋ ਕੋਈ ਭਰਾ ਦੀ ਤਸੱਲੀਆਂ ਕਰ।
ਸੁੰਬਾ ਹੀ ਲੱਗਾ, ਸੁੰਬਾ ਹੀ।
ਹਾਂ
ਇਧਰ ਪਾ ਦੇ ਲੱਗੀ ਜੇਰ ਵੀ।
ਹਾਂ, ਆਹ ਦੇਖੋ, ਲੈ ਵੀ ਐ ਕਰਮ ਵਾਲੀ ਪੂਰੀ ਸੀਲਸ ਲੱਗ ਕੇ ਬਰਫ।
ਬਹੁਤ ਚੰਗੀ, ਬਹੁਤ ਜ਼ਿਆਦੀ। ਮੈਂ ਨਾ ਸੰਧੂ ਸਾਹਿਬ ਦੁੱਧ ਚੌਵੀ ਪੰਜੀ ਕਿਲੋ ਭਰਨ ਵਾਲੀ ਵੱਛੀ।
ਹੂੰ
ਹੁਣ ਇਹਦੇ ਥੱਲੇ ਅਠਾਰਾਂ ਲਾ ਲੇ, ਕੋਈ ਉੱਨੀ ਲਾ ਲੇ, ਦੋ ਟਾਈਮ ਚੋ ਕੇ ਖੜੇ।
ਠੀਕ ਆ ਭਰਾ, ਵੀ ਚੰਗਾ ਆਇਆ ਇਸ ਵਕਤ ਬੋਲੇ ਦੀ ਸਟਾਰਟਿੰਗ ਚੰਗੀ ਹੈ।
ਹਾਂਜੀ, ਬਹੁਤ ਜ਼ਿਆਦੀ ਸੰਧੂ ਸਾਹਿਬ ਚੰਗੀ ਆ।
ਠੀਕ ਆ, ਇਹਦਾ ਗਗਨ ਮੁੱਲ ਕੀ ਵੀਰੇ ਵੀਰ ਦਾ?
ਮੁੱਲ ਸੰਧੂ ਸਾਹਿਬ ਦਾ ਜੋ ਮਰਜ਼ੀ ਕਰੀਏ, ਇਹਦਾ ਪਚਾਸੀ ਚ ਛੋਟ ਛਾੜ ਕਰ ਦਾਂਗੇ।
ਪਚਾਸੀ ਚੋਂ।
ਹਾਂ, ਵੈੜ ਵੱਡੀ ਵੈੜ, ਪੰਜੀ ਕਿਲੋ ਦੁੱਧ ਆਰਾਮ ਨਾਲ ਭਰ ਦੂਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਪਚਾਸੀ ਹਜ਼ਾਰ ਦੇ ਵਿੱਚੋਂ ਛੋਟਾਂ ਛਾਟਾਂ ਹੋਣਗੀਆਂ, ਠੀਕ ਆ। ਬਾਕੀ ਵੈੜ ਵੱਡੀ ਆ, ਸੋ ਥਣ ਥੱਪੇ ਵਾਲੀ ਆ। ਬਾਕੀ ਆ ਜਿਹੜਾ ਤੁਹਾਨੂੰ ਥਣ ਵਿਖਾਤਾ ਬਿਲਕੁਲ ਸੁੰਬਾ ਥਣ।
ਮੈਂ ਨਾ ਜੱਡਾ ਸੁੰਬਾ ਥਾਣਾ ਨਾ, ਐਡੀ ਚਵਾਈ ਲੱਗੀ ਹੈ।
ਹਾਂ
ਕੀ ਹੈ ਵੀ ਜੇ ਧਰਤੀ 'ਚ ਛੇਕ ਨਾ ਹੋਣ ਤੇ ਫਿਰ ਫਾਇਦਾ ਕੀ ਵੈ।
ਹਾਂ,
ਬਹੁਤ ਜ਼ਿਆਦੀ ਚੰਗੀ, ਕੋਈ ਭੂਰ ਛਟਾ ਨਹੀਂ ਆ, ਕੋਈ ਥਣ ਵੱਧ ਘੱਟ ਨਹੀਂ ਹੋਊਗਾ।
ਸਹੀ ਹੈ, ਸਹੀ ਹੈ ਬਿਲਕੁਲ। ਸੋ ਇਹ ਅੱਜ ਕਿਸਾਨ ਵੀਰੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਟੋਟਲ ਛੇ ਨਾਗ, ਤਿੰਨਾਂ ਚੌਂ ਦਿਨਾਂ ਦੀ ਸੂਈ, ਉੱਨੀ ਕਿਲੋ ਬੋਲਾ।
ਤਿੰਨਾਂ ਦਿਨਾਂ ਦੀ ਸੂਈ ਕਰਮ ਵਾਲੀ,
ਤੇ ਇੱਧਰ ਵੈੜ ਤੁਹਾਨੂੰ ਵਿਖਾਤੀ ਆਪਾਂ ਗੱਬਣ, ਇੱਕੋ ਇੱਕ ਨਾਗ ਸੀਗਾ, ਇੱਕ niliravi ਦੀ ਆ ਮੱਝ ਗੱਬਣ।
ਇਹ ਵੀ ਜੇਰ ਬਾਅਦ ਆ ਗਈ ਜੇ ਜੇਰ ਅੱਧਿਓਂ ਵੱਧ ਕਰਮ ਵਾਲੀ ਦੀ।
ਹੂੰ ਠੀਕ ਆ, ਸੋ ਜੇਰ ਪੈ ਗਈ ਲੈ ਕੇ। ਇੱਕ ਅਗਰ ਨੰਬਰ ਆਪਣੇ ਕਰ ਦਈਏ ਸਾਂਝੇ ਵੀਰ।
ਹਾਂ, ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਹੈ।
ਹਾਂਜੀ,
ਸੋ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਆ ਜੀ।
ਉਤੋਂ ਨਾ ਵੀਹ ਟੈਗ ਸੁੱਟੀ ਮਾੜਾ ਘੱਟਾ ਉਟੂਗਾ।
ਸੋ ਇਹ ਅੱਜ ਨਾਗ ਸੀ ਟੋਟਲ ਛੇ।
ਹਾਂ,
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।